Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਲਾਇਨਸ ਕਲੱਬ ਸੇਵਾ ਸਫਾਇਰ ਦੀ ਲਾਇਨਿਸਟਿਕ ਈਅਰ ਵੀਹ ਸੌ ਚੌਵੀ ਪੱਚੀ ਦੀ ਅਖੀਰਲੀ ਬਾਰ੍ਹਵੀਂ ਜਨਰਲ ਹਾਊਸ ਮੀਟਿੰਗ ਸ਼ਾਨੋ ਸ਼ੌਕਤ ਨਾਲ ਸੰਪੰਨ। ਆਉਣ ਵਾਲੇ ਸੈਸ਼ਨ ਵੀਹ ਸੌ ਪੱਚੀ ਛੱਬੀ ਦੀ ਸ਼ੁਰੂਆਤ ਹਰ ਸਾਲ ਦੀ ਤਰ੍ਹਾਂ ਸ਼੍ਰੀ ਅਚਲੇਸ਼ਵਰ ਧਾਮ ਚ ਨਤਮਸਤਕ ਹੋ ਕੇ ਕਰਾਂਗੇ। ਕਲੱਬ ਪ੍ਰਧਾਨ ਸ਼੍ਰੀ ਰਜੀਵ ਵਿਗ। ਤਿੰਨ ਟੂ ਇੱਕ ਡੀ ਦੀ ਸਭ ਤੋਂ ਵੱਧ ਮੈਂਬਰਾਂ ਵਾਲੀ ਕਲੱਬ 'ਚ ਮੈਂਬਰਾਂ ਦਾ ਹੋਇਆ ਹੋਰ ਵੀ ਵਾਧਾ। ਅੱਜ ਸਥਾਨਕ ਬਟਾਲਾ ਕਲੱਬ ਵਿਖੇ ਪ੍ਰਧਾਨ ਸ਼੍ਰੀ ਰਜੀਵ ਵਿਗ ਜੀ ਦੀ ਅਗਵਾਈ ਹੇਠ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਦੀ ਬਾਰ੍ਹਵੀਂ ਜਨਰਲ ਹਾਊਸ ਮੀਟਿੰਗ ਕਰਵਾਈ ਗਈ, ਜਿਸ ਵਿੱਚ ਕਲੱਬ ਦੇ ਹਰ ਇੱਕ ਮੈਂਬਰ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਅੱਜ ਦੇ ਸਮਾਰੋਹ 'ਚ ਸ਼੍ਰੀ ਵੀ ਕੇ ਸਹਿਗਲ, ਸ਼੍ਰੀ ਰਜੀਵ ਵਿਗ, ਸ਼੍ਰੀ ਵਰਿੰਦਰ ਪ੍ਰਤਾਪ ਸਾਬੀ ਗੁਪਤਾ, ਸ਼੍ਰੀ ਸੈਲਨ ਮਹਾਜਨ ਨੇ ਵੀ ਸੰਬੋਧਨ ਕੀਤਾ। ਸ਼੍ਰੀ ਰਜੀਵ ਵਿਗ ਜੀ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਗੁਰਪ੍ਰੀਤ ਸਿੰਘ ਬਿੰਨੀ ਚਾਵਲਾ ਅਤੇ ਸੰਦੀਪ ਮਹਾਜਨ ਸਾਡੀ ਕਲੱਬ ਦਾ ਹਿੱਸਾ ਬਣੇ ਹਨ, ਜਿਨ੍ਹਾਂ ਨੂੰ ਲਾਇਨ ਪਿਨ ਅਤੇ ਲਾਇਨ ਕਿੱਟ ਦੇ ਕੇ ਕਲੱਬ ਵਿੱਚ ਸ਼ਾਮਿਲ ਕੀਤਾ ਅਤੇ ਦੋ ਮੈਂਬਰ ਹੋਰ ਸੋਪਲ ਭਾਟੀਆ ਅਤੇ ਕਵਿਸ਼ ਮਹਾਜਨ ਜੀ ਦਾ ਸ਼ਾਮਿਲ ਹੋਣ ਤੇ ਅਤੇ ਦੋ ਸੌ ਵੀਹ ਮੈਂਬਰਾਂ ਦਾ ਅੰਕੜਾ ਪਾਰ ਹੋਣ ਤੇ ਆਪਣੀ ਕਲੱਬ ਦਾ ਧੰਨਵਾਦ ਕੀਤਾ ਅਤੇ ਲਾਇਨਿਸਟਿਕ ਈਅਰ ਵੀਹ ਸੌ ਪੱਚੀ ਛੱਬੀ ਦੀ ਸ਼ੁਰੂਆਤ ਪਹਿਲੀ ਜੁਲਾਈ ਵੀਹ ਸੌ ਪੱਚੀ ਨੂੰ ਸਵੇਰੇ ਸੱਤ ਵਜੇ ਸ਼੍ਰੀ ਅਚਲੇਸ਼ਵਰ ਧਾਮ 'ਚ ਨਤਮਸਤਕ ਹੋ ਕੇ ਸ਼ੁਰੂਆਤ ਕਰਨ ਦੀ ਗੱਲ ਕਹੀ। ਅੱਜ ਦੇ ਇਸ ਮੀਟਿੰਗ ਵਿੱਚ ਲਾਇਨਸ ਕਲੱਬ ਸੇਵਾ ਸਫਾਇਰ ਦੇ ਮੈਂਬਰਾਂ ਨਾਲ ਬਟਾਲਾ ਕਲੱਬ ਦਾ ਫੈਮਿਲੀ ਹਾਲ ਖਚਾਖਚ ਭਰਿਆ ਨਜ਼ਰ ਆਇਆ। ਸਟੇਜ ਸੈਕਟਰੀ ਦੀ ਭੂਮਿਕਾ ਸ਼੍ਰੀ ਵੀ ਕੇ ਸਹਿਗਲ ਜੀ ਵੱਲੋਂ ਬਖੂਬੀ ਢੰਗ ਨਾਲ ਨਿਭਾਈ ਗਈ। ਆਓ ਸੁਣਦੇ ਹਾਂ ਕੀ ਹੈ ਕਹਿਣਾ ਲਾਇਨਸ ਕਲੱਬ ਸੇਵਾ ਸਫਾਇਰ ਦੇ ਅਹੁਦੇਦਾਰਾਂ ਦਾ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਮੈਂ ਲਾਇਨ ਰਜੀਵ ਵਿਗ, ਪ੍ਰੈਜ਼ੀਡੈਂਟ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ। ਅੱਜ ਜਨਰਲ ਹਾਊਸ ਦੀ ਟਵੈਲਥ ਮੀਟਿੰਗ ਸੀ, ਜਿਹਦੇ ਵਿੱਚ ਸਾਡੇ ਸਾਰੇ ਮੈਂਬਰਸ ਭਾਰੀ ਗਿਣਤੀ 'ਚ ਆਏ। ਅੱਜ ਮੀਟਿੰਗ ਦੇ ਵਿੱਚ ਮੇਨ ਏਜੰਡਾ ਸੀ ਕਿ ਸਾਡੀ ਜਿਹੜੀ ਆਉਣ ਵਾਲੀ ਸਕੂਲਿੰਗ ਹੈ, ਜਿਹੜੀ ਲਾਇਨਿਸਟਿਕ ਈਅਰ ਦੋ ਹਜ਼ਾਰ ਪੱਚੀ-ਛੱਬੀ ਦੀ, ਉਹ ਉਨੱਤੀ ਤਰੀਕ ਨੂੰ ਜਲੰਧਰ ਦੇ ਵਿੱਚ ਮੈਰੀਟਨ ਹੋਟਲ ਵਿੱਚ ਹੋ ਰਹੀ ਹੈ। ਇਹਦੇ ਵਿੱਚ ਅ, ਸਾਰੇ ਸਕੂਲਿੰਗ ਦੀ ਜਿਹੜੀ ਡਿਊਟੀਆਂ ਲੱਗੀਆਂ ਸਾਡੇ ਬਟ ਆਲ ਲਾਇਨਸ ਕਲੱਬ ਬਟਾਲਾ ਦੀ ਮੀਟਿੰਗ ਹੋਈ ਸੀ ਦੋ ਦਿਨ ਪਹਿਲਾਂ, ਜਿਹਦੇ ਵਿੱਚ ਬਟਾਲਾ ਦੀ ਸਾਰੀਆਂ ਕਲੱਬਸ ਮਿਲ ਕੇ ਉਹਦੇ ਵਿੱਚ ਡਿਊਟੀ ਦੇ ਰਹੀਆਂ ਨੇ ਤੇ ਸਾਰਿਆਂ ਦੀ ਡਿਊਟੀ ਲੱਗੀ ਹੈ, ਕਿਸੇ ਦੀ ਰਜਿਸਟ੍ਰੇਸ਼ਨ ਤੇ, ਕਿਸੇ ਦੀ ਗਿਫਟ ਸੈਂਡ ਤੇ, ਕਿਸੇ ਦੀ welcome ਤੇ। ਇਦਾਂ ਹੀ ਸਾਰਿਆਂ ਦੀ ਡਿਊਟੀ ਅਸੀਂ ਸਾਰਿਆਂ ਨੂੰ ਅੱਜ ਅਨਾਉਂਸ ਕੀਤੀ ਹੈ। ਇਸ ਦੇ ਨਾਲ ਹੀ ਸਾਡੇ ਕਲੱਬ ਦੇ ਵਿੱਚ ਅੱਜ ਦੋ ਨਵੇਂ ਮੈਂਬਰ ਆਏ ਨੇ, ਗੁਰਪ੍ਰੀਤ ਚਾਵਲਾ ਜੀ ਤੇ ਸੰਦੀਪ ਮਹਾਜਨ ਜੀ। ਮੈਂ ਉਹਨਾਂ ਦਾ ਬਹੁਤ-ਬਹੁਤ welcome ਕਰਦਾ। ਨਵੇਂ ਲਾਇਨ ਇਸ ਦੇ ਵਿੱਚ ਸਾਡੇ ਮੈਂਬਰਸ਼ਿਪ ਗਰੋਥ ਦੇ ਵਿੱਚ ਪੂਰੀ ਸਪੋਰਟ ਸਾਡੇ ਕਰ ਰਹੇ ਨੇ ਸਾਡੇ ਮੈਂਬਰਸ। ਸਾਡੇ ਮੈਂਬਰ ਹੋਰ ਵੀ ਦੋ ਨਵੇਂ ਆਏ ਨੇ, ਜਿਸ 'ਚ ਸੁਫਲ ਭਾਟੀਆ ਤੇ ਕਵਿਸ਼ ਮਹਾਜਨ, ਦੋ ਮੈਂਬਰ ਹੋਰ ਨਵੇਂ ਆਏ ਨੇ। ਮੈਂ ਉਹਨਾਂ ਦਾ ਵੀ welcome ਕੀਤਾ ਹੈ। ਤੇ ਇਸ ਦੇ ਨਾਲ ਹੀ ਅਸੀਂ ਆਪਣੇ ਨਵਾਂ ਡਿਸਟ੍ਰਿਕਟ ਸ਼ੁਰੂ ਹੋ ਰਿਹਾ, ਉਹਦੇ ਵਿੱਚ ਅਸੀਂ ਪਹਿਲੀ ਜੁਲਾਈ ਨੂੰ ਅਸੀਂ ਆਪਣਾ ਜਿਹੜੀ ਜਿੱਦਾਂ ਹਰ ਸਾਲ ਸ਼ੁਰੂਆਤ ਕਰਦੇ ਹਾਂ, ਅਸੀਂ ਅਚਲੇਸ਼ਵਰ ਮਹਾਦੇਵ ਦੀ ਮੱਥਾ ਟੇਕ ਕੇ ਸਾਰੇ ਆਪਣੇ ਲਾਇਨਿਸਟਿਕ ਸ਼ੁਰੂ
ਮੈਂ ਲਾਇਨ ਵੀ ਕੇ ਸਹਿਗਲ, ਚਾਰਟਰ ਪ੍ਰੈਜ਼ੀਡੈਂਟ, ਲਾਇਨ ਕਲੱਬ ਬਟਾਲਾ ਸੇਵਾ ਸਫਾਇਰ।
ਅੱਜ ਲਾਇਨਿਸਟਿਕ ਈਅਰ ਦੋ ਹਜ਼ਾਰ ਚੌਵੀ ਪੰਜੀ ਦੀ ਸਾਡੀ ਟਵੈਲਥ ਇਸ ਸੈਸ਼ਨ ਦੀ ਅਖੀਰਲੀ ਮੀਟਿੰਗ ਲਾਇਨ ਕਲੱਬ ਬਟਾਲਾ ਸੇਵਾ ਦੇ ਪ੍ਰਧਾਨ ਐਮ ਜੇ ਐਫ ਲਾਇਨ ਰਜੀਵ ਵਿਰਕ ਦੀ ਪ੍ਰਧਾਨਗੀ ਦੇ ਹੇਠ ਹੋਈ ਏ ਔਰ ਇਸ ਤੋਂ ਬਾਅਦ ਜਿਹੜੀ ਨੈਕਸਟ ਮੀਟਿੰਗ ਸਾਡੀ ਜੁਲਾਈ ਤੋਂ ਨਵਾਂ ਸੈਸ਼ਨ ਸਟਾਰਟ ਹੋ ਜਾਏਗਾ ਹੋਏਗੀ, ਉਹ ਨਵੀਂ ਟੀਮ ਜਿਹੜੀ ਵੀ ਹੈ ਟੇਕ ਓਵਰ ਕਰੇਗੀ ਔਰ ਉਹਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਨਵੀਂ ਟੀਮ ਦੇ ਪ੍ਰਧਾਨ ਆਪਣਾ ਪ੍ਰੋਗਰਾਮ ਦੇਣਗੇ, ਉਹ ਅਸੀਂ ਕਰਾਂਗੇ। ਸਾਡੇ ਅੱਜ ਦੇ ਪਰ ਅੱਜ ਦੀ ਜਿਹੜੀ ਇਸ ਮੀਟਿੰਗ ਦੇ ਪ੍ਰਧਾਨ ਰਜੀਵ ਵਿਰਕ ਜੀ ਨੇ ਦੱਸਿਆ ਕਿ ਜਿਹੜਾ ਸਾਡਾ ਨਵਾਂ ਸੈਸ਼ਨ ਫਸਟ ਜੁਲਾਈ ਤੋਂ ਸ਼ੁਰੂ ਹੋਣਾ, ਉਸ ਦਿਨ ਅਸੀਂ ਸੁਬਾਹ ਸੱਤ ਵਜੇ ਸ਼੍ਰੀ ਅਚਲੇਸ਼ਵਰ ਧਾਮ ਸਾਰੇ ਮੈਂਬਰ ਜਾਣਗੇ ਔਰ ਉੱਥੇ ਮੱਥਾ ਟੇਕ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਨਗੇ। ਇੱਥੇ ਮੈਨੂੰ ਦੱਸਦਿਆਂ ਇਹ ਵੀ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਸਾਡੀ ਨਵੀਂ ਗਵਰਨਰ ਦੀ ਟੀਮ ਬਣੀ ਡਿਸਟ੍ਰਿਕਟ ਥ੍ਰੀ ਟੂ ਵਨ ਦੀ, ਉਹਨਾਂ ਦੀ ਸਕੂਲਿੰਗ ਮਾਰਟਿਨ ਹੋਟਲ ਜਲੰਧਰ ਦੇ ਵਿੱਚ ਰਵੀਵਾਰ ਉਨੱਤੀ ਜੂਨ ਨੂੰ ਹੋ ਰਹੀ ਹੈ ਔਰ ਸਾਡੇ ਜਿਹੜੇ ਕਲੱਬ ਦੇ ਪ੍ਰਧਾਨ ਐਮ ਜੇ ਐਫ ਲਾਇਨ ਰਜੀਵ ਵਿਰਕ ਜੀ ਨੇ, ਉਹ ਵੀ ਡੀ ਜੀ ਟੂ ਦੇ ਕੈਂਡੀਡੇਟ ਵਾਸਤੇ ਅਨਾਉਂਸ ਹੋ ਗਏ ਨੇ ਔਰ ਅਸੀਂ ਸਾਡੇ ਜਿੰਨੇ ਵੀ ਮੈਂਬਰ ਵੱਧ ਤੋਂ ਵੱਧ ਜਾਣਗੇ ਔਰ ਉੱਥੇ ਅਸੀਂ ਉਹਨਾਂ ਦੇ ਨਾਲ ਪੂਰਾ ਸਾਥ ਨਿਭਾਵਾਂਗੇ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਡਿਸਟ੍ਰਿਕਟ ਦੇ ਵਿੱਚ ਆਪਣੇ ਲਾਇਨ ਵੀ ਐਮ ਗੋਇਲ ਜੀ, ਜਿਹੜੇ ਸਾਡੇ ਡਿਸਟ੍ਰਿਕਟ ਗਵਰਨਰ ਬਣੇ ਨੇ, ਔਰ ਉਹਨਾਂ ਦੇ ਨਾਲ ਜੀ ਐਸ ਭਾਟੀਆ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਇਹ ਸਾਰੀ ਟੀਮ ਔਰ ਉਹਨਾਂ ਦੇ ਨਾਲ ਪਠਾਨਕੋਟ ਤੋਂ ਲਾਇਨ ਰਜੀਵ ਖੋਸਲਾ ਜੀ, ਔਰ ਜਿਸ ਤਰ੍ਹਾਂ ਵੀ ਇਹ ਪ੍ਰੋਗਰਾਮ ਦੇਣਗੇ, ਅਸੀਂ ਉਹਨਾਂ ਦੇ ਨਾਲ ਪੂਰਾ ਤਨ ਮਨ ਧਨ ਦੇ ਨਾਲ ਕੰਮ ਕਰਾਂਗੇ। ਔਰ ਜਿੱਦਾਂ ਉਹਨਾਂ ਨੇ ਸਾਰਿਆਂ ਨੇ ਸਾਨੂੰ ਯੂਨੈਨਿਮਸਲੀ ਕੈਂਡੀਡੇਟ ਬਣਾਇਆ ਸਾਡੇ ਪ੍ਰਧਾਨ ਜੀ ਨੂੰ, ਲਾਇਨ ਰਜੀਵ ਵਿਰਕ ਜੀ ਨੂੰ, ਸਾਡੀ ਕਲੱਬ ਔਰ ਬਟਾਲੇ ਦੀਆਂ ਸਾਰੀਆਂ ਕਲੱਬਾਂ ਇਕੱਠੇ ਹੋ ਕੇ ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਇਹ ਕੰਪੇਨ ਨੂੰ ਚਲਾਵਾਂਗੇ ਔਰ ਆਪਣੇ ਪ੍ਰਧਾਨ ਜੀ ਨੂੰ ਅਸੀਂ ਵੀ ਡੀ ਜੀ ਟੂ ਬਣਾਵਾਂਗੇ। ਇਸ ਤੋਂ ਬਾਅਦ ਜਿਸ ਤਰ੍ਹਾਂ ਦੇ ਵੀ ਪ੍ਰੋਗਰਾਮ ਸਾਡੀ ਕਲੱਬ ਜਿਹੜੇ ਨੈਕਸਟ ਸਾਡੇ ਪ੍ਰਧਾਨ ਆ ਰਹੇ ਨੇ ਲਾਇਨ ਪੁਨੀਤ ਬਾਂਸਲ ਜੀ, ਉਹਨਾਂ ਦੀ ਪ੍ਰਧਾਨਗੀ ਔਰ ਉਹਨਾਂ ਦੀ ਟੀਮ ਦੇ ਨਾਲ ਜੋ ਵੀ ਸਾਨੂੰ ਪ੍ਰੋਜੈਕਟ ਦੇਣਗੇ, ਸਾਡੀ ਕਲੱਬ ਉਹਨਾਂ ਦੇ ਨਾਲ ਪੂਰਾ ਸਾਥ ਚੱਲੇਗੀ ਔਰ ਅਸੀਂ ਡਿਸਟ੍ਰਿਕਟ ਥ੍ਰੀ ਟੂ ਵਨ ਡੀ ਔਰ ਮਲਟੀਪਲ ਦੇ ਵਿੱਚ ਇੱਕ ਮਿਸਾਲ ਬਣਾਵਾਂਗੇ ਕਿ ਸਾਡਾ ਬਟਾਲਾ ਜਿਹੜਾ ਉਹ ਮਾਨਵਤਾ ਦੀ ਸੇਵਾ ਲਈ, ਸਮਾਜ ਦੇ ਭਲਾਈ ਲਈ ਬਹੁਤ ਅਗਰਣੀ ਸ਼੍ਰੇਣੀ 'ਚ ਆਏਗਾ ਔਰ ਸਾਰੇ ਮੈਂਬਰ ਇਕੱਠੇ ਹੋ ਕੇ ਅਸੀਂ ਕੰਮ ਕਰਾਂਗੇ। ਜੈ ਹਿੰਦ, ਜੈ ਲਾਇਨ।
ਲਾਇਨ ਕਲੱਬ ਸੇਵਾ ਸਫਾਇਰ ਦਾ ਇਹ ਸਾਲ ਰਜੀਵ ਵਿਰਕ ਜੀ ਦੀ ਅਗਵਾਈ ਵਿੱਚ ਬਹੁਤ ਹੀ ਵਧੀਆ ਗਿਆ। ਇਸ ਤੋਂ ਅਗਲੇ ਸਾਲ, ਅਗਲਾ ਸਾਲ ਸ਼ੁਰੂ ਹੋ ਰਿਹਾ ਦੋ ਹਜ਼ਾਰ ਪੱਚੀ ਛੱਬੀ ਦਾ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਵਧੀਆ ਪ੍ਰੋਜੈਕਟ ਕਰਾਂਗੇ ਇਹਨਾਂ ਦੀ ਰਹਿਨੁਮਾਈ ਵਿੱਚ ਤੇ ਨਵੀਂ ਟੀਮ ਇਲੈਕਟ ਹੋਈ ਹੈਗੀ ਹੈ। ਪਰਮਾਤਮਾ ਸਾਥ ਦੇਗਾ, ਸਭ ਕੁਝ ਬਹੁਤ ਵਧੀਆ ਹੋਏਗਾ। ਜੈ ਹਿੰਦ।